ਸਭ ਤੋਂ ਪਹਿਲਾ ਕੇਸ ਆਇਆ ਜੀ ਸਾਡੇ ਕੋਲ ਕਿ ਅਸੀਂ ਇੱਕ ਕਿਲੋ ਹੈਰੋਇਨ ਇੱਕ ਸਪੈਸ਼ਲ ਨਾਕਾਬੰਦੀ, ਜਿਹੜੇ ਸਾਡੇ ਆਪਰੇਸ਼ਨਸ ਚੱਲ ਰਹੇ ਨੇ ਤੇ ਨਾਈਟ ਨਾਕਾਬੰਦੀ ਦੌਰਾਨ ਸਾਨੂੰ ਇੱਕ ਇਨਫੋਰਮੇਸ਼ਨ ਮਿਲਦੀ ਹੈ ਕਿ ਇੱਕ ਵਿਅਕਤੀ ਹੈਗਾ ਜੀ ਤਰਨਵੀਰ ਨਾਂ ਦਾ ਤੰਨੂ, ਇਹ ਡਿਸਟ੍ਰਿਕਟ ਕਪੂਰਥਲੇ ਦਾ ਰਹਿਣ ਵਾਲਾ ਹੈ ਤੇ ਇਹਦੇ ਕੋਲ ਫਿਰ ਅਸੀਂ ਨਾਕਾ ਲੇ ਕਰਕੇ ਸਾਨੂੰ ਇਹਦੇ ਤੋਂ ਇੱਕ ਕਿਲੋ ਹੈਰੋਇਨ ਹੈ ਜਿਹੜੀ ਉਹਦੀ ਬਰਾਮਦਗੀ ਹੋਈ ਹੈ। ਨੈਕਸਟ ਜਿਹੜਾ ਇੱਕ ਕੇਸ ਹੈਗਾ ਜੀ, ਇਹ ਜਿਵੇਂ ਆਪਾਂ ਕਹਿ ਰਹੇ ਹਾਂ ਕਿ ਗੈਂਗਸਟਰਵਾਦ ਵਾਸਤੇ ਇਹ ਪਿਸਟਲਾਂ ਦੀ ਜਿਹੜੀ ਹੈਗੀ ਹੈ ਆਪਣਾ ਯੂਜ਼ ਕਰਕੇ ਘਟਨਾਵਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ ਵਿਅਕਤੀ। ਇਹਦੇ ਤਹਿਤ ਰੂਪਨਗਰ ਪੁਲਿਸ ਵੱਲੋਂ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਤਿੰਨ ਪਿਸਟਲ ਬੱਤੀ ਬੋਰ ਜਿਹੜੇ ਨਜਾਇਜ਼ ਪਿਸਤੌਲ ਸੀਗੇ ਤੇ ਨਾਲ ਚਾਰ ਲਾਈਵ ਕਾਰਟ੍ਰਿਜਸ ਅਸੀਂ ਉਹ ਰਿਕਵਰ ਕੀਤੇ ਨੇ। ਇਹ ਅਯੂਬ ਅਲੀ ਨੂੰ ਸਭ ਤੋਂ ਪਹਿਲਾਂ ਅਸੀਂ ਗ੍ਰਿਫਤਾਰ ਕਰਕੇ ਇਹਦੇ ਪਾਸੋਂ ਇੱਕ ਪਿਸਟਲ ਬਰਾਮਦ ਕੀਤੀ। ਉਸ ਤੋਂ ਬਾਅਦ ਫਿਰ ਇਹਦੇ ਜਿਹੜੇ ਸਾਥੀ ਮਨਪ੍ਰੀਤ ਤੇ ਵਰਿੰਦਰਜੀਤ, ਇਹਨਾਂ ਨੂੰ ਅਸੀਂ ਕਾਬੂ ਕਰਕੇ ਦੋ ਪਿਸਤੌਲ ਜਿਹੜੇ ਇਹਨਾਂ ਦੇ ਪਾਸੋਂ ਵੀ ਬਰਾਮਦ ਕੀਤੇ।
ਇਹ ਬੇਸਿਕਲੀ ਰਹਿਣ ਵਾਲੇ ਕਿੱਥੇ ਦੇ ਜੀ?
ਜਿਹੜਾ ਜੀ ਅਯੂਬ ਹੈ ਇਹ ਭਗਵੰਤਪੁਰਾ ਦਾ ਜੀ, ਵਰਿੰਦਰਜੀਤ ਵੀ ਮੋਰਿੰਡੇ ਦਾ ਰਹਿਣ ਵਾਲਾ, ਮਨਪ੍ਰੀਤ ਹੈਗਾ ਇਹ ਸਦਰ ਜ਼ੀਰਾ ਦਾ ਰਹਿਣ ਵਾਲਾ ਹੈਗਾ, ਇਹ ਫਿਰੋਜ਼ਪੁਰ 'ਚ ਪੈਂਦਾ।
ਕੋਈ ਘਟਨਾ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ ਵਿਅਕਤੀ ਸਾਰੇ?
ਜੀ ਬਿਲਕੁਲ ਜੀ, ਇਹ ਘਟਨਾ ਨੂੰ ਅੰਜਾਮ ਦੇਣ ਦੀ ਵੀ ਫਿਰਾਕ 'ਚ ਸੀਗੇ। ਬਾਕੀ ਵੀ ਇਹਨਾਂ ਦੇ ਜਿਹੜੇ ਹੋਰ ਵੀ ਸਾਥੀ ਨੇ, ਇਹਨਾਂ ਨੇ ਗਿਰੋਹ ਜਿਹਾ ਬਣਾਇਆ ਹੋਇਆ ਸੀਗਾ, ਉਹਦੇ ਤਹਿਤ ਫਿਰ ਇਹਨਾਂ ਨੂੰ ਅਸੀਂ ਕਾਬੂ ਕਰਕੇ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕੀਤਾ।
ਕਿੱਥੋਂ ਮੰਗਵਾਉਂਦੇ ਕਿੱਥੋਂ ਸੀ ਵੈਪਨ, ਪਤਾ
ਇਹਨਾਂ 'ਤੇ ਕੋਈ
ਇਹਨਾਂ ਦਾ ਜਿਹੜਾ ਮੋਡਸ ਆਪਰੈਂਡਾਈ ਸੀਗਾ ਜੀ, ਇਹ ਯੂਪੀ 'ਚ ਸਪਲਾਇਰ ਦੇ ਨਾਲ ਟੱਚ 'ਚ ਸੀਗੇ।
ਲੱਗਾ?
ਇਹਨਾਂ ਨੇ ਜਿਹੜੇ ਪਿਸਤੌਲ ਸੀਗੇ ਇਹ ਯੂਪੀ ਤੋਂ ਮੰਗਵਾਏ ਸੀਗੇ ਤੇ ਉੱਥੇ ਵੀ ਸਾਡੀ ਜਿਹੜੀਆਂ ਟੀਮਸ ਹੈਗੀਆਂ ਬੈਕਵਰਡ ਲਿੰਕੇਜਸ 'ਚ ਵਰਕ ਕਰਦਿਆਂ ਹੋਇਆਂ ਅਸੀਂ ਉੱਥੇ ਵੀ ਕਾਰਵਾਈ ਕਰਾਂਗੇ ਤੇ ਜਿਹੜੀ ਵੀ ਇਨਫੋਰਮੇਸ਼ਨ ਹੋਏਗੀ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਜ਼ਰੂਰ ਸ਼ੇਅਰ ਕਰਾਂਗੇ।
ਇਹਨਾਂ 'ਤੇ ਕੋਈ ਪਹਿਲਾਂ ਵੀ ਮੁਕੱਦਮਾ ਹੈਗਾ ਜੀ?
ਅਯੂਬ ਤੇ ਪਹਿਲਾਂ ਇੱਕ ਮੁਕੱਦਮਾ ਪਹਿਲਾਂ ਵੀ ਰਜਿਸਟਰਡ ਹੈ। ਇੱਕ ਤੀਸਰੀ ਜਿਹੜੀ ਘਟਨਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਥੋੜ੍ਹੇ ਦਿਨ ਪਹਿਲਾਂ ਇੱਥੇ ਜਿਹੜਾ ਗਨ ਪੁਆਇੰਟ ਤੇ ਇਹਨਾਂ ਨੇ ਹਾਈਵੇ ਰੋਬਰੀ ਕੀਤੀ ਸੀਗੀ ਤੇ ਇੱਕ ਟਰੈਕਟਰ ਜਿਹੜਾ ਸੀਗਾ ਉਹ ਉਹਨਾਂ ਨੇ ਖੋਹ ਲਿਆ ਸੀਗਾ ਇੱਕ ਗਿਰੋਹ ਨੇ, ਤੇ ਉਹਦੇ ਤੇ ਸਾਡੀ ਟੀਮਸ ਨੇ ਬਹੁਤ ਵਧੀਆ ਕੰਮ ਕਰਦਿਆਂ ਹੋਇਆਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਜੀ, ਗੁਰਪ੍ਰੀਤ ਸਿੰਘ। ਇਹ ਹੈਗਾ, ਇਹ ਧੁਰਕੋਟ ਚੜ੍ਹਤ ਸਿੰਘ ਵਾਲਾ ਹੈਗਾ ਇਹ ਮੋਗੇ 'ਚ, ਉਹ ਤੋਂ ਇਹਨੂੰ ਗ੍ਰਿਫਤਾਰ ਕਰਕੇ ਇਹਦਾ ਜਿਹੜਾ ਟਰੈਕਟਰ ਹੈਗਾ ਅਸੀਂ ਬਰਾਮਦ ਕਰ ਲਿਆ। ਬਾਕੀ ਵੀ ਜਿਹੜੇ ਇਹਦੇ ਸਾਥੀ ਨੇ ਉਹ ਆਇਡੈਂਟੀਫਾਈ ਹੋ ਚੁੱਕੇ ਨੇ ਤੇ ਉਹਨਾਂ ਨੂੰ ਜਲਦੀ ਹੀ ਕਾਬੂ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਹੈਗੀ ਹੈ ਕਾਰਵਾਈ ਕੀਤੀ।
ਸਰ, ਐਨ ਡੀ ਪੀ ਐਸ 'ਚ ਜਿਹੜੀ ਰਿਕਵਰੀ ਹੋਈ ਹੈ, ਕਿੰਨੀ ਰਿਕਵਰੀ ਹੋਈ ਹੈ ਤੇ ਕਾਰਵਾਈ ਅੱਗੇ ਪੁਲਿਸ ਕੀ ਕਰ ਰਹੀ ਹੈ ਉਹਨਾਂ ਤੇ?
ਜੀ ਇੱਕ ਕਿਲੋ ਹੈਰੋਇਨ ਅਸੀਂ ਬਰਾਮਦ ਕਰ ਲਈ ਹੈ ਤੇ ਇਹਨਾਂ ਦੇ ਸਾਥੀ ਜਿਹੜੇ ਹੈਗੇ ਨੇ, ਜਿਹੜੇ ਇਹ ਜਿੱਥੋਂ ਲੈ ਕੇ ਆਇਆ ਸੀਗਾ ਸਪਲਾਈ ਤੇ ਕਿਹੜੇ ਨੂੰ ਇਹਨੇ ਸਪਲਾਈ ਕਰਨੀ ਸੀਗੀ, ਉਹ ਅਸੀਂ ਆਇਡੈਂਟੀਫਾਈ ਕਰ ਲਏ। ਅਸੀਂ ਡਿਊ ਟੂ ਆਨਗੋਇੰਗ ਆਪਰੇਸ਼ਨ ਅਸੀਂ ਇਹ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ। ਇਹਦੇ ਇਲਾਵਾ ਅਸੀਂ ਜਿਹੜੀ ਇਹਦੀ ਪ੍ਰਾਪਰਟੀ ਹੈਗੀ ਹੈ ਉਹ ਆਇਡੈਂਟੀਫਾਈ ਕਰਕੇ ਜਿਹੜੇ ਅਠਾਹਠ ਐਫ ਦੇ ਤਹਿਤ ਇਹਦੀ ਜਿਹੜੀ ਪ੍ਰਾਪਰਟੀ ਸੀਜ਼ਰ ਦੀ ਜਿਹੜੀ ਐਨ ਡੀ ਪੀ ਐਸ ਐਕਟ ਤਹਿਤ ਪ੍ਰੋਸੈਸ ਹੈ ਉਹ ਅਸੀਂ ਸ਼ੁਰੂ ਕਰਾ ਕੇ ਤੇ ਇਹਦੇ ਜਿਹੜੀ ਪ੍ਰਾਪਰਟੀ ਫਰੀਜ਼ ਕਰਾਵਾਂਗੇ।
ਜਿੱਦਾਂ ਹੈਰੋਇਨ ਲੈ ਕੇ ਟਰੈਵਲ ਕਰ ਰਿਹਾ ਸੀਗਾ ਬੰਦਾ ਜਾਂ ਕਿੱਦਾਂ ਸੀ?
ਬਿਲਕੁਲ ਜੀ, ਟਰੈਵਲ ਕਰ ਰਿਹਾ ਸੀਗਾ ਜੀ।
ਕਿਸ ਚੀਜ਼ ਤੇ ਸਰ?
ਇਹ ਬਾਈਕ ਤੇ ਟਰੈਵਲ ਕਰ ਰਿਹਾ ਸੀ।
ਸਰ, ਜਿਹੜਾ ਵੈਪਨ ਵਾਲਾ ਬੰਦਾ ਫੜਿਆ ਹੈ, ਉਹ ਰਿਕਵਰੀ ਤੁਸੀਂ ਕਹਿ ਰਹੇ ਹੋ ਬਾਡੀ ਤੇ ਹੋਈ ਹੈ ਤੇ ਉਹ ਬਾਡੀ ਤੇ ਲੱਗਦਾ ਨਹੀਂ ਕਿ ਉਹ ਪੁਲਿਸ ਦਾ ਕੋਈ ਖੌਫ ਹੀ ਨਹੀਂ ਸੀ, ਉਹਨੂੰ ਘੁੰਮ ਰਿਹਾ ਸੀਗਾ?
ਜੀ। ਨਹੀਂ ਜੀ, ਦੇਖੋ, ਇੱਦਾਂ ਹੁੰਦਾ ਹੈ ਕਿ ਜਿਹੜੇ ਸਾਡੇ ਨਾਕਾਬੰਦੀ ਆਪਰੇਸ਼ਨ ਪ੍ਰਹਾਰ ਤੋਂ ਬਾਅਦ ਜਿਹੜੀ ਸਖਤੀ ਤੇ ਅਸੀਂ ਗੈਂਗਸਟਰਾਂ ਤੇ ਵਾਰ ਜਿਹੜਾ ਪੰਜਾਬ ਸਰਕਾਰ ਵੱਲੋਂ ਚੱਲ ਰਿਹਾ, ਤੇ ਇਹ ਕਾਫੀ ਤੁਹਾਨੂੰ ਦਿਖਿਆ ਹੋਏਗਾ ਤੁਸੀਂ, ਜੰਗੀ ਪੱਧਰ ਤੇ ਅਸੀਂ ਇਹ ਕੰਮ ਕਰ ਰਹੇ ਹਾਂ ਤੇ ਜਿਹੜੇ ਵੀ ਅਪਰਾਧਿਕ ਅਨਸਰ ਕੁਝ ਵੀ ਮਾੜੇ ਕੰਮ ਕਰਨ ਦੀ ਸੋਚਣ ਦੀ ਕੋਸ਼ਿਸ਼ ਕਰ ਰਹੇ ਨੇ, ਅਸੀਂ ਸਾਰੇ ਪੰਜਾਬ ਪੁਲਿਸ ਬਹੁਤ ਹੀ ਸਖਤੀ ਨਾਲ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦੇ ਖਿਲਾਫ ਜਿਹੜੇ ਅਸੀਂ ਕਾਰਵਾਈ ਕਰ ਰਹੇ ਹਾਂ। ਤੇ ਜਿਹੜੇ ਇਹ ਕਾਬੂ ਕੀਤੇ ਨੇ, ਆਉਣ ਵਾਲੇ ਦਿਨਾਂ ਤੁਹਾਨੂੰ ਹੋਰ ਵੀ ਦੇਖਣ ਨੂੰ ਮਿਲੇਗਾ ਕਿ ਜਿਹੜੇ ਇਹ ਇੱਦਾਂ ਦੇ ਐਲੀਮੈਂਟਸ ਹੈਗੇ ਆ ਜਿਹੜੇ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ, ਇਹ ਇਹਨਾਂ ਦੇ ਜਿਹੜੇ ਹੈਗੇ ਆ ਮਨਸੂਬੇ, ਅਸੀਂ ਬਿਲਕੁਲ ਵੀ ਸਫਲ ਨਹੀਂ ਇਹਨਾਂ ਨੂੰ ਹੋਣ ਦੇਵਾਂਗੇ।